ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਆ ਜੀ ਆਪਾਂ ਨੇ ਆਟੇ ਵਾਲੀ ਪੰਜੀਰੀ, ਜਿਹੜੀ ਕਿ ਸਰਦੀਆਂ ਦੇ ਵਿੱਚ ਬਣਾਈ ਜਾਂਦੀ ਹੈ, ਠੀਕ ਹੈ ਜੀ, ਦੇਸੀ ਘੀ ਦੇ ਨਾਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਐਨ ਪੂਰੀ ਵਧੀਆ ਸ਼ਾਨਦਾਰ ਪੰਜੀਰੀ ਹੈ ਜਿਹੜੀ ਉਹ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੀ ਹੈ। ਤੇ ਜਿਹੜਾ ਜਿਹੜਾ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ, ਤੇ ਕਮੈਂਟ ਵੀ ਜਰੂਰ ਕਰ ਦਿਆ ਕਰੋ ਜੀ। ਕਮੈਂਟ ਕਰਨ ਨਾਲ ਥੋੜਾ ਜਿਹਾ ਹੌਸਲਾ ਮਿਲ ਜਾਂਦਾ ਏ। ਤੇ ਲਓ ਜੀ, ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹੁਣ ਆਪਾਂ ਆਟੇ ਦੀ ਤੇ ਦੇਸੀ ਘੀ ਦੀ ਪੰਜੀਰੀ ਕਿਵੇਂ ਬਣਦੀ ਆ। ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਪੰਜੀਰੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਦੇ ਵਿੱਚ ਪਾ ਲੂੰਗੇ ਦੇਸੀ ਘੀ। ਤੇ ਆਪਾਂ ਜਿਹੜੀ ਪੰਜੀਰੀ ਬਣਾ ਰਹੇ ਹਾਂ ਜੀ, ਆਪਾਂ ਪੰਜੀਰੀ ਬਣਾਵਾਂਗੇ ਅੱਧਾ ਕਿਲੋ ਦੇਸੀ ਘਿਓ ਦੀ। ਤੇ ਉਹਦੇ ਵਿੱਚ ਆਪਾਂ ਇੱਕ ਕੌਲੀ ਪਹਿਲਾਂ ਮਖਾਣਿਆਂ ਦੀ ਭੁੰਨ ਲਾਂਗੇ, ਠੀਕ ਹੈ ਜੀ, ਘੀ ਦੇ ਵਿੱਚ। ਇਹਨਾਂ ਨੂੰ ਜਾਣੀ ਕੈੜੇ ਜਿਹੇ ਕਰ ਲੂੰਗੇ। ਤੇ ਪੰਜੀਰੀ ਦੇ ਵਿੱਚ ਜਿਹੜੇ ਮਖਾਣੇ, ਠੀਕ ਹੈ ਜੀ, ਜਦੋਂ ਆਪਾਂ ਪੰਜੀਰੀ ਖਾਂਦੇ ਆ ਨਾ, ਕੈੜੇ ਕੈੜੇ ਜਿਹੇ ਮਖਾਣੇ ਉਹ ਵਧੀਆ ਲੱਗਦੇ ਆ। ਤੇ ਲਓ ਜੀ, ਮਖਾਣਿਆਂ ਨੂੰ ਆਪਾਂ ਕਰ ਲੂੰਗੇ ਥੋੜੇ ਜਿਹੇ ਰੋਸਟ, ਜਾਣੀ ਭੁੰਨ ਜੇ ਲਓਗੇ, ਕੈੜੇ ਜਿਹੇ ਕਰ ਲਓਗੇ। ਤੇ ਕੈੜੇ ਹੋਣ ਨੂੰ ਇਹਨਾਂ ਨੂੰ 2-3 ਕੁ ਮਿੰਟ ਲੱਗਦੇ ਆ, ਜ਼ਿਆਦਾ ਨਹੀਂ ਲੱਗਣੇ। ਤੇ ਲਓ ਜੀ, ਮਖਾਣੇ ਆਪਾਂ ਨੇ ਕਰ ਲਿਆ ਕੈੜੇ ਜਿਹੇ, ਭੁੰਨ ਲਏ ਆ। ਤੇ ਥੋੜੇ ਜਿਹੇ ਆਪਾਂ ਭੁੰਨ ਲਾਂਗੇ ਬਦਾਮ, ਜਿੰਨੇ ਕੁ ਤੁਸੀਂ ਪਾਉਣੇ ਹੋਏ ਉਨੇ ਕੁ ਭੁੰਨ ਲਿਓ। ਤੇ ਲਓ ਜੀ, ਥੋੜੇ ਜਿਹੇ ਆਪਾਂ ਬਦਾਮ ਰੋਸਟ ਕਰ ਲਵਾਂਗੇ। ਇਹ ਵੀ ਪੰਜੀਰੀ ਦੇ ਵਿੱਚ, ਠੀਕ ਹੈ ਜੀ, ਜਦੋਂ ਆਪਾਂ ਇਦਾਂ ਕੈੜੇ ਜਿਹੇ ਕਰਕੇ ਪਾਉਂਦੇ ਆ ਨਾ, ਤੇ ਜਦੋਂ ਖਾਂਦੇ ਆ ਬਹੁਤ ਵਧੀਆ ਲੱਗਦੇ ਆ। ਤੇ ਜ਼ਿਆਦਾ ਹਾਰਡ ਨਹੀਂ ਕਰਨੇ ਹੈਗੇ, ਜਾਣੀ ਜ਼ਿਆਦਾ ਕਾਲੇ ਜਿਹੇ ਨਹੀਂ ਕਰਨੇ। ਇਹ ਵੀ ਸਿਰਫ ਆਪਾਂ ਨੇ 2-3 ਕੁ ਮਿੰਟ ਪਕਾਉਣੇ ਆ। ਤੇ ਲਓ ਜੀ, ਆਪਣੇ ਬਦਾਮ ਵੀ ਰੋਸਟ ਹੋ ਚੁੱਕੇ ਆ। ਤੇ ਥੋੜੇ ਜਿਹੇ ਆਪਾਂ ਕਾਜੂ ਆ ਜਿਹੜੇ ਉਹ ਭੁੰਨ ਲੂੰਗੇ, ਜਾਣੀ ਰੋਸਟ ਕਰ ਲੂੰਗੇ। ਤੇ ਕਾਜੂ ਵੀ ਆ ਜਿਹੜੇ ਆਪਾਂ ਨੇ ਰੋਸਟ ਕਰ ਲਏ ਆ ਜੀ। ਤੇ ਲਓ ਜੀ, ਤੇ ਹੁਣ ਆਪਾਂ ਭੁੰਨਾਂਗੇ ਆਟਾ। ਕੜਾਹੀ ਦੇ ਵਿੱਚ ਘੀ ਆਪਾਂ ਹੋਰ ਪਾ ਲੂੰਗੇ। ਤੇ ਲਓ ਜੀ, ਘੀ ਆਪਣਾ ਹੋ ਚੁੱਕਿਆ ਮੈਲਟ। ਅੱਧਾ ਕਿਲੋ ਆਪਾਂ ਨੇ ਘੀ ਪਾਇਆ ਏ ਤੇ 600 ਗ੍ਰਾਮ ਆਪਾਂ ਆਟਾ ਪਾਉਂਗੇ, ਠੀਕ ਹੈ ਜੀ। ਤੇ ਆਟਾ ਆਪਾਂ ਥੋੜਾ ਜਿਹਾ ਜ਼ਿਆਦਾ ਰੱਖੋਗੇ, ਕਿਉਂਕਿ ਜੇ ਆਪਾਂ ਨੇ ਬਰਾਬਰ ਆਟਾ ਪਾਇਆ ਤਾਂ ਆਪਾਂ ਨੂੰ ਘੀ ਦਾ ਹੀ ਟੇਸਟ ਆਊਗਾ। ਇਸ ਕਰਕੇ ਤੁਸੀਂ ਆਟਾ ਜਿਹੜਾ ਥੋੜਾ ਜਿਹਾ ਐਕਸਟਰਾ ਰੱਖਿਓ। ਜੇ ਮੰਨ ਲਓ ਤੁਸੀਂ ਕਿਲੋ ਘੀ ਦੀ ਬਣਾ ਰਹੇ ਹੋ ਤਾਂ ਤੁਸੀਂ 1.25 ਕਿਲੋ ਆਟਾ ਪਾਇਓ ਉਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹ ਆਟੇ ਨੂੰ ਚੰਗੀ ਤਰ੍ਹਾਂ ਮੱਠੀ ਆਂਚ ਪਰ, ਯਾਨੀ ਮੱਠੇ ਸੇਕ ਪਰ ਭੁੰਨੂਗੇ, ਮੀਡੀਅਮ ਸੇਕ ਪਰ, ਠੀਕ ਹੈ ਜੀ। ਕਹਿਣ ਦਾ ਮਤਲਬ ਹੈ ਵੀ ਮੀਡੀਅਮ ਸੇਕ ਪਰ ਪਕਾਉਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਤੇ ਲਓ ਜੀ, ਆਟੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਲੈਂਦੇ ਹਾਂ ਭੁੰਨ। ਤੇ ਜਦੋਂ ਵੀ ਤੁਸੀਂ ਪੰਜੀਰੀ ਬਣਾਉਣੀ ਹੈ, ਇੱਕ ਗੱਲ ਦਾ ਤੁਸੀਂ ਖਿਆਲ ਰੱਖਿਓ, ਥੋੜਾ ਜਿਹਾ ਉਹਦੇ ਵਿੱਚ ਬਰੀਕ ਬੇਸਣ ਪਾ ਲਿਓ, ਠੀਕ ਹੈ ਜੀ। ਬਰੀਕ ਬੇਸਣ ਪਾਉਣ ਨਾਲ ਪੰਜੀਰੀ ਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈ, ਠੀਕ ਹੈ ਜੀ। ਤੇ ਮੈਂ ਜਿਹੜਾ ਬੇਸਣ ਹੈ 4-5 ਚਮਚੇ ਬੇਸਣ ਦੇ ਪਾਏ ਆ। ਇਹਦੇ ਨਾਲ ਪੰਜੀਰੀ ਦਾ ਫਲੇਵਰ ਇੰਨਾ ਵਧੀਆ ਆਊਗਾ, ਠੀਕ ਹੈ, ਟੇਸਟ। ਤੁਸੀਂ ਜਦੋਂ ਖਾਓਗੇ ਪੰਜੀਰੀ, ਤੁਹਾਨੂੰ ਨਜ਼ਾਰਾ ਆ ਜਾਊਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨਦੇ ਆ ਚੰਗੀ ਤਰ੍ਹਾਂ।
ਤੇ ਮਿਲਦੇ ਹਾਂ ਉਸ ਤੋਂ ਬਾਅਦ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਆਪਾਂ ਥੋੜੀ ਦੇਰ ਬਾਅਦ, ਜਦੋਂ ਆਪਣਾ ਆਟਾ ਜਿਹੜਾ ਭੁੰਨਿਆ ਗਿਆ। ਤੇ ਲਓ ਜੀ, ਆਟਾ ਆਪਣਾ ਭੁੰਨ ਚੁੱਕਿਆ, ਠੀਕ ਆ ਜੀ। ਆਟੇ ਦਾ ਜਿਹੜਾ ਕਲਰ ਹੈ ਦੇਖੋ ਤੁਸੀਂ, ਐਨ ਬਰਾਊਨ ਹੋ ਗਿਆ। ਯਦੀ ਜ਼ਿਆਦਾ ਬਰਾਊਨ ਨਾ ਕਰਿਓ, ਗੈਸ ਕਰਦੇ ਆ ਬੰਦ। ਤੇ ਲਓ ਜੀ, ਆਟੇ ਦਾ ਜਦੋਂ ਪਤਾ ਕਿਵੇਂ ਲੱਗੂਗਾ ਵੀ ਆਟਾ ਆਪਣਾ ਭੁੰਨ ਹੋ ਗਿਆ, ਆਟੇ 'ਚੋਂ ਖੁਸ਼ਬੂ ਆਉਣ ਲੱਗ ਜੂਗੀ, ਠੀਕ ਹੈ ਜੀ, ਬਹੁਤ ਵਧੀਆ। ਤੇ ਜਦੋਂ ਸਮਝ ਲਓ ਖੁਸ਼ਬੂ ਆਉਣ ਲੱਗ ਗਈ ਤਾਂ ਸਮਝ ਲਓ ਆਟਾ ਆਪਣਾ ਭੁੰਨ ਗਿਆ। ਤੇ ਲਓ ਜੀ, ਇੱਕ ਤਰੀਕਾ ਹੈਗਾ ਹੋਰ ਇਹਨੂੰ ਪਤਾ ਕਰਨ ਦਾ, ਤੇ ਤੁਸੀਂ ਐਦਾਂ ਪਾਣੀ ਦੇ ਛਿੱਟੇ ਮਾਰ ਕੇ ਦੇਖਣੇ, ਠੀਕ ਹੈ ਜੀ। ਆਹ ਦੇਖੋ, ਤੇ ਜੇ ਐਦਾਂ ਬੁਲਬੁਲੇ ਜਿਹੇ ਉੱਠਣ ਲੱਗ ਗਏ, ਠੀਕ ਹੈ ਜੀ, ਆਹ ਦੇਖੋ ਆਟਾ ਫਟਣ ਜੇ ਲੱਗ ਗਿਆ ਨਾ ਕਿੱਦਾਂ ਪਾਣੀ ਦੇ ਛਿੱਟੇ ਮਾਰਨ ਤੇ, ਤਾਂ ਸਮਝ ਲਓ ਆਟਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਇਹ ਆਟੇ ਨੂੰ ਕਰਾਂਗੇ ਥੋੜ੍ਹਾ ਜਿਹਾ ਠੰਡਾ, ਕਿਉਂਕਿ ਕੜਾਹੀ ਵੀ ਭਾਰੀ ਹੈ, ਠੀਕ ਹੈ ਜੀ, ਕੜਾਹੀ ਗਰਮ ਹੈ। ਜੇ ਆਪਾਂ ਨੇ ਇਦਾਂ ਹੀ ਛੱਡ ਤਿਆ ਤਾਂ ਆਟਾ ਜ਼ਿਆਦਾ ਲਾਲ ਹੋ ਸਕਦਾ ਹੈ। ਤੇ ਗੈਸ ਆਪਣੀ ਬੰਦ ਹੈ ਹੁਣ ਕਰੀ ਹੋਈ, ਤੇ ਇਹਨੂੰ ਆਪਾਂ 5-4 ਮਿੰਟ ਇਦਾਂ ਹੀ ਹਿਲਾਉਂਦੇ ਰਹੋਗੇ ਤਾਂ ਜੋ ਆਟਾ ਜਿਹੜਾ ਆਪਣਾ ਉਹ ਠੰਡਾ ਹੋ ਜਾਵੇ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਰਲਾਵਾਂਗੇ ਸ਼ੱਕਰ ਤੇ ਬਾਕੀ ਮਟੀਰੀਅਲ।
ਤੇ ਲਓ ਜੀ, ਆਟਾ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਹੈ। ਤੇ ਜਦੋਂ ਵੀ ਤੁਸੀਂ, ਠੀਕ ਹੈ ਜੀ, ਇਹਦੇ ਵਿੱਚ ਸ਼ੱਕਰ ਜਾਂ ਜਿਹੜਾ ਵੀ ਸਮਾਨ ਜਾਂ ਬੂਰਾ, ਦੇਸੀ ਖੰਡ ਤੁਸੀਂ ਰਲਾਉਣੀ ਹੈ, ਇਹ ਬਿਲਕੁਲ ਠੰਡਾ ਹੋਣਾ ਚਾਹੀਦਾ ਹੈ। ਜੇ ਆਟਾ ਗਰਮ ਹੋਇਆ ਤਾਂ ਪੰਜੀਰੀ ਹੈ ਜਿਹੜੀ ਪਾਣੀ ਛੱਡ ਦੂਗੀ, ਠੀਕ ਹੈ ਜੀ, ਤੇ ਪੰਜੀਰੀ ਫਿਰ ਆਪਣੀ ਵਧੀਆ ਨਹੀਂ ਬਣਨੀ। ਤੇ ਲਓ ਜੀ, ਜਿਹੜਾ ਹੁਣ ਆਟਾ ਆਪਣਾ ਠੰਡਾ ਹੋ ਚੁੱਕਿਆ ਹੈ, ਥੋੜੇ ਜਿਹੇ ਮਖਾਣੇ ਤੇ ਬਦਾਮ ਹੈ ਜਿਹੜੇ ਮੈਂ ਮਿਕਸੀ ਕਰ ਲਿਆ, ਠੀਕ ਹੈ ਜੀ। ਜਾਂ ਤੁਹਾਡੇ ਕੋਲ ਮਿਕਸੀ ਨਾ ਹੋਈ, ਤੁਸੀਂ ਇਹਨਾਂ ਨੂੰ ਕੁੰਡੀ 'ਚ ਕੁੱਟ ਲਿਓ। ਤੇ ਲਓ ਜੀ, ਥੋੜੇ ਜਿਹੇ ਬਦਾਮ ਤੇ ਮਖਾਣੇ ਮੈਂ ਮਿਕਸੀ ਕਰ ਲਿਆ, ਉਹ ਰਲਾ ਲੂੰਗੇ ਆਪਾਂ ਇਹਦੇ ਵਿੱਚ। ਤੇ ਥੋੜੇ ਜਿਹੇ ਮਖਾਣੇ ਜਿਹੜੇ ਆਪਾਂ ਸਾਬਤ ਹੀ ਪਾ ਲੂੰਗੇ, ਐਦਾਂ ਵੀ ਵਧੀਆ ਲੱਗਦੇ ਆ। ਤੇ ਥੋੜੇ ਜਿਹੇ ਬਦਾਮ, ਠੀਕ ਹੈ ਜੀ, ਬਰੀਕ ਐਦਾਂ ਕੱਟ ਲਿਆ ਮੈਂ ਥੋੜੀ ਜਿਹੀ ਵੀਡੀਓ 'ਚ ਦਿਖਾਉਣ ਵਾਸਤੇ, ਗਾਰਨਿਸ਼ ਵਾਸਤੇ। ਤੇ ਲਓ ਜੀ, ਥੋੜੇ ਜਿਹੇ ਆਪਾਂ ਇਹਦੇ 'ਚ ਪਿਸਤੇ ਪਾ ਲੂੰਗੇ। ਤੇ ਥੋੜੇ ਜਿਹੇ ਬਦਾਮ ਤੇ ਕਾਜੂ ਮੈਂ ਜਮੀ ਮੋਟੇ-ਮੋਟੇ ਕੱਟ ਲਿਆ, ਠੀਕ ਹੈ ਜੀ। ਤੇ ਲਓ ਜੀ, ਇਹ ਪਾ ਲੂੰਗੇ ਥੋੜੇ ਜਿਹੇ ਇਹਦੇ ਵਿੱਚ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਦਾਖਾਂ, ਯਾਨੀ ਕਿ ਕਿਸ਼ਮਿਸ਼। ਤੇ 2 ਕੁ ਚਮਚ ਪਾਵਾਂਗੇ ਆਪਾਂ ਨਾਰੀਅਲ ਦੇ ਬੁਰਾਦੇ ਦੇ। ਜੇ ਤੁਹਾਨੂੰ ਨਾਰੀਅਲ ਦੇ ਬੁਰਾਦੇ ਦਾ ਟੇਸਟ ਵਧੀਆ ਲੱਗਦਾ ਹੋਇਆ ਤਾਂ ਇਹਨੂੰ ਪਾ ਲਿਓ, ਨਹੀਂ ਸਕਿੱਪ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਕਰ ਦਿੰਦੇ ਆ ਮਿਕਸ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਸ਼ੱਕਰ, ਠੀਕ ਹੈ ਜੀ। ਆਪਾਂ ਨੇ ਜਿਹੜਾ ਘੀ ਲਿਆ ਸੀਗਾ ਜੀ, ਉਹ ਹੈਗਾ ਤਾਂ ਜੀ ਅੱਧਾ ਕਿਲੋ ਘੀ ਤਾਂ 600 ਗ੍ਰਾਮ ਆਪਾਂ ਨੇ ਆਟਾ ਲਿਆ ਤਾਂ। ਤੇ ਆਪਾਂ ਇਹਦੇ ਵਿੱਚ ਜਿਹੜਾ ਮਿੱਠਾ ਹੈ ਯਾਨੀ ਸ਼ੱਕਰ ਹੈ, ਉਹ ਪਾਵਾਂਗੇ 400 ਗ੍ਰਾਮ। ਜੇ ਤੁਸੀਂ ਘੱਟ ਮਿੱਠਾ ਖਾਂਦੇ ਹੋ ਤਾਂ ਤੁਸੀਂ 300 ਗ੍ਰਾਮ ਸ਼ੱਕਰ ਵੀ ਪਾ ਸਕਦੇ ਹੋ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ 400, 450 ਗ੍ਰਾਮ ਮਿੱਠਾ ਇਹਦੇ ਵਿੱਚ ਐਡ ਕਰ ਲਿਓ।
ਤੇ ਲਓ ਜੀ, 400 ਗ੍ਰਾਮ ਆਪਾਂ ਦੇਸੀ ਸ਼ੱਕਰ ਹੈ ਜਿਹੜੀ ਇਹਦੇ ਵਿੱਚ ਐਡ ਕਰੂੰਗੇ, ਠੀਕ ਹੈ ਜੀ। ਕਲਾੜੀ ਵਾਲੀ ਸ਼ੱਕਰ ਹੈ। ਸ਼ੱਕਰ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਵਧੀਆ ਹੈ। ਤੇ ਲਓ ਜੀ, ਆਪਾਂ ਨੇ ਸ਼ੱਕਰ ਐਡ ਕਰ ਲਈ ਇਹਦੇ ਵਿੱਚ ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ। ਹੁਣ ਜਿਵੇਂ ਕਿ ਸਰਦੀਆਂ ਦਾ ਮੌਸਮ ਆ ਗਿਆ, ਪੰਜੀਰੀ, ਠੀਕ ਹੈ ਜੀ। ਸਰਦੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਪੰਜੀਰੀ ਹੈ ਜਿਹੜੀ ਬਹੁਤ ਬਣਾਈ ਜਾਂਦੀ ਹੈ, ਠੀਕ ਹੈ ਜੀ। ਤੇ ਕਲਰ ਚੈੱਕ ਕਰੋ ਪੰਜੀਰੀ ਦਾ ਤੁਸੀਂ, ਕਿੰਨਾ ਵਧੀਆ ਆਇਆ, ਠੀਕ ਹੈ ਜੀ। ਆਹ ਦੇਖੋ ਕਲਰ। ਸੋ ਲਓ ਜੀ, ਬਹੁਤ ਵਧੀਆ ਆਪਣੀ ਪੰਜੀਰੀ ਬਣ ਕੇ ਤਿਆਰ ਹੋਈ ਆ। ਤੇ ਲਓ ਜੀ, ਇਹਨੂੰ ਕਰਦੇ ਆ ਹੁਣ ਆਪਾਂ ਮਿਕਸ ਸਾਰੇ ਨੂੰ। ਤੇ ਲਓ ਜੀ, ਪੰਜੀਰੀ ਆਪਣੀ ਰੈਡੀ ਹੈ ਜੀ। ਹਾਲੇ ਥੋੜਾ ਜੀ, ਠੀਕ ਹੈ ਜੀ, ਪੰਜੀਰੀ ਜਿਹੜਾ ਘੀ ਆ ਉਹ ਆਪਣਾ ਨਰਮ ਨਰਮ ਜਿਹਾ ਲੱਗਦਾ ਹੈ, ਕਿਉਂਕਿ ਤਾਜ਼ਾ ਆਟਾ ਭੁੰਨਿਆ ਹੋਇਆ ਹੈ। ਅੱਧੇ ਪੌਣੇ ਘੰਟੇ ਦੇ ਵਿੱਚ ਇਹ ਐ ਸੈੱਟ ਹੋ ਜੂਗੀ, ਠੀਕ ਹੈ ਜੀ, ਖਿਲੀ ਖਿਲੀ ਜੀ ਬਣ ਜੂਗੀ। ਪਾ ਕੇ ਥਾਲੀ ਦੇ ਵਿੱਚ ਪੰਜੀਰੀ।
ਤੇ ਲਓ ਜੀ, ਪੰਜੀਰੀ ਬਣ ਕੇ ਹੋ ਗਈ ਰੈਡੀ। ਕਲਰ ਚੈੱਕ ਕਰੋ ਪੰਜੀਰੀ ਦਾ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਸਰਦੀਆਂ ਦੇ ਵਿੱਚ ਬਹੁਤ ਹੀ ਵਧੀਆ, ਠੀਕ ਹੈ ਜੀ, ਸ਼ਾਨਦਾਰ ਪੰਜੀਰੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।